ਮੰਮਾ, ਤੁਸੀਂ ਕੀ ਕਰੀ ਜਾਂਦੇ ਹੋ?
ਆ ਤੇਰੇ ਸਕੂਲ ਵਾਲੇ ਨੇ ਲੱਭ ਪਾਇਆ।
ਕੀ?
ਉਹ ਕਹਿੰਦੇ ਵੀ ਬਲੇਜ਼ਰ ਲੈ ਕੇ ਆਉਣੀ ਆ ਸਰਦੀ ਵਾਲੀ। ਹੁਣ ਮੈਨੂੰ ਇਹ ਨਹੀਂ ਯਾਦ ਵੀ ਸਰਦੀ ਵਾਲੀ ਬਲੇਜ਼ਰ ਮੈਂ ਕਿੱਥੇ ਰੱਖਦੀ ਆ, ਕਿਹੜੇ ਬੈੱਡ 'ਚ, ਕਿਹੜੇ ਕਾਰਨਰ 'ਚ ਪਈ ਹੈ, ਮੈਨੂੰ ਕੁਛ ਯਾਦ ਨਹੀਂ ਹਾਰਦਿਕ।
ਅੱਛਾ।
ਤੇ ਉਹ ਕੱਲ ਨੂੰ ਤੇਰੇ ਆਏ ਉਹਨਾਂ ਦਾ ਮੈਸੇਜ ਆਇਆ ਮੈਮ ਦਾ ਤੇਰੀ ਦਾ ਵੀ ਤੇਰੀ ਜਿਹੜੀ ਆਈਡੀ ਕਾਰਡ ਦੁਬਾਰਾ ਬਣ ਜਾਣਾ। ਤੇ ਉਹ ਵਿੰਟਰ ਵਾਲੀ ਯੂਨੀਫਾਰਮ ਚ ਬਣਾਉਣੀ ਜ਼ਰੂਰੀ ਹੈ ਭਲਾ ਦੀ? ਸਕੂਲ ਵਾਲਿਆਂ ਦਾ ਹੱਥ ਹੀ ਕੋਈ ਹੈ।
ਹਾਂ।
ਵੀ ਦੂਜੀ ਚ ਬਣਾ ਲੈਣਾ, ਉਹ ਵਿੰਟਰ ਚ ਬਣਾਉਣੀ ਜ਼ਰੂਰੀ ਹੈ?
ਪਤਾ ਲੈ ਲਾ।
ਮੇਰੇ ਦੂਜੀ ਚ ਬਣਾ ਲਓ ਬਸ ਤੁਸੀਂ।
ਹੂੰ।
ਕੀ ਆ ਵੇ, ਕਿੰਨੇ ਨੋਟ ਖਲੇਰੀ ਜਾਂਦਾ ਇਹਨੇ ਨੋਟ। ਸਤਿ ਸ੍ਰੀ ਅਕਾਲ ਫਰੈਂਡਸ, ਕੀ ਹਾਲ ਚਾਲ ਹੈ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ ਬਖਸ਼ੇ, ਹਨਾ। ਤੇ ਲਓ ਜੀ, ਇੱਥੇ ਹੋ ਗਿਆ ਸੀ ਦੁਪਹਿਰ ਦਾ ਟਾਈਮ ਤੇ ਆਪਾਂ ਇੱਥੇ ਸਮੋਸਿਆਂ ਦੀ ਕਰ ਰਹੇ ਸੀਗੇ ਪਾਰਟੀ। ਅੱਜ ਆਪਣਾ ਉਹ ਕੰਮ ਹੋਇਆ ਜਿਹਦੀ ਆਪਾਂ ਨੂੰ ਬਹੁਤ ਟਾਈਮ ਤੋਂ ਵੇਟ ਸੀ। ਦਸ ਸਾਲ ਹੋ ਗਏ ਮੇਰੇ ਵਿਆਹ ਨੂੰ ਤੇ ਤੇਰਾਂ ਸਾਲ ਦੀਦੀ ਦੇ ਵਿਆਹ ਨੂੰ ਹੋ ਗਏ, ਤੇਰਾਂ ਚੌਦਾਂ ਸਾਲ ਹਨਾ ਮੇਰੀ ਜਠਾਣੀ ਦੇ ਵਿਆਹ ਨੂੰ। ਤੇ ਜਿਵੇਂ ਮੈਂ ਤੁਹਾਨੂੰ ਅੱਗੇ ਵਲੌਗ ਦੇ ਵਿੱਚ ਹਨਾ ਗੱਲ ਕਰਦੀ ਹੈਗੀ ਆ ਵੀ ਸਾਡੀ ਜੁਆਇੰਟ ਫੈਮਿਲੀ ਹੈ ਹਨਾ, ਬਹੁਤ ਛੋਟਾ ਘਰ ਹੈ ਤੇ ਸਾਡੀ ਜੱਦੋ ਜ਼ਹਿਦ ਚੱਲ ਰਹੀ ਸੀ ਹਨਾ, ਘਰ ਦੇਖਦੇ ਪਏ ਸੀਗੇ। ਮੈਂ ਤੁਹਾਡੇ ਨਾਲ ਇਹ ਵੀ ਗੱਲ ਸ਼ੇਅਰ ਕੀਤੀ ਸੀ, ਅਸੀਂ ਬਹੁਤ ਸਾਰੇ ਘਰ ਦੇਖੇ ਹੈ, ਪਲਾਟ ਦੇਖੇ, ਦਸੰਬਰ ਦੇ ਅਸੀਂ ਟਰਾਈ ਕਰ ਰਹੇ ਹੈਗੇ ਆ ਹਨਾ, ਪਰ ਸਾਨੂੰ ਕੁਛ ਵੀ ਨਹੀਂ ਚੱਜ ਦਾ ਮਿਲਿਆ। ਅਸੀਂ ਚਾਹੁੰਦੇ ਸੀਗੇ ਵੀ ਦੋ ਮਕਾਨ ਇੱਕੋ ਜਿਹੇ ਮਿਲ ਜਾਣ ਹਨਾ, ਪਰ ਉਹ ਤਾਂ ਪੋਸੀਬਲ ਹੋਇਆ ਹੀ ਨਹੀਂ ਗਾ ਸਾਨੂੰ, ਕਿਉਂਕਿ ਇੱਕੋ ਜਿਹੇ ਬਣਾ ਕੇ ਜੇ ਤਾਂ ਕੋਈ ਵੇਚਦੇ ਹੈਗੇ ਕੰਸਟਰਕਟਰ ਹੁੰਦੇ ਜਿਵੇਂ ਹਨਾ, ਤਾਂ ਉਹ ਮਤਲਬ ਉਨੇ ਵਧੀਆ ਨਹੀਂ ਹੁੰਦੇ ਹੈਗੇ ਹਨਾ, ਉਹ ਮਾੜਾ ਸਮਾਨ ਲਾ ਕੇ ਬਣਾ ਦਿੰਦੇ ਹੈਗੇ ਆ। ਤੇ ਅੱਜ ਫਾਈਨਲੀ ਆਪਾਂ ਇੱਕ ਪਲਾਟ ਲੈ ਲਿਆ ਹੈਗਾ ਹਨਾ, ਪਲਾਟ ਦਾ ਸੌਦਾ ਹੋ ਗਿਆ। ਤੇ ਅੱਗੇ ਆਪਾਂ ਤੁਹਾਨੂੰ ਸ਼ੇਅਰ ਕਰਦੇ ਹਾਂ ਵੀ ਕਿੱਥੇ ਹੋਇਆ, ਕਿਹੜੀਆਂ ਗਲੀਆਂ 'ਚ ਹੋਇਆ, ਕਿਹੋ ਜਿਹਾ ਪਲਾਟ ਹੈ ਹਨਾ। ਤੇ ਇੱਥੇ ਪਾਰਟੀ ਚੱਲ ਰਹੀ ਸੀਗੀ, ਕਹਿੰਦੇ ਸੀਗੇ ਚਲੋ ਜੀ ਅੱਜ ਤਾਂ ਕੁਛ ਖਾਣਾ ਹੀ ਹੈ। ਤੇ ਅੱਜ ਮੇਰਾ ਬ੍ਰਦਰ ਆਇਆ ਸੀਗਾ, ਇਹਨਾਂ ਨਾਲ ਗਿਆ ਸੀ ਸਾਰਾ ਕੁਛ ਜੋ ਵੀ ਉਹ ਬਿਆਨਾ ਵਗੈਰਾ ਹੁੰਦਾ ਹੈ ਹਨਾ, ਫਾਰਮੈਲਿਟੀਜ਼, ਨੋਟਰੀ ਵਗੈਰਾ ਦਾ ਜੋ ਕੰਮ ਹੁੰਦਾ। ਵੈਸੇ ਮੈਨੂੰ ਇੰਨੀ ਨੌਲੇਜ ਤਾਂ ਹੈ ਨਹੀਂ ਇਹਨਾਂ ਗੱਲਾਂ ਦੀ। ਤੇ ਉਹ ਮੰਮੀ ਨੂੰ ਲੈ ਕੇ ਦਫ਼ਤਰ ਚੋਂ ਤੇ ਸਾਰੇ ਸਾਈਨ ਸੂਈਨ ਵਾਲੀ ਕਾਰਵਾਈ ਉਹ ਕਰਕੇ ਆਏ ਸੀਗੇ ਹਨਾ। ਤੇ ਅੱਗੇ ਦੱਸਦੇ ਹਾਂ ਆਪਾਂ ਕਿੰਨੀ ਜਗ੍ਹਾ ਲਈ ਹੈ, ਕਿੱਥੇ ਲਈ ਹੈ ਹਨਾ। ਤੇ ਸਾਰਿਆਂ ਲਈ ਇਹ ਬਹੁਤ ਹੀ ਵੱਡੀ ਖੁਸ਼ੀ ਦਾ ਪਲ ਸੀ, ਕਿਉਂਕਿ ਇੱਕ ਮਹੀਨੇ ਤੋਂ ਸਾਨੂੰ ਬਹੁਤ ਜ਼ਿਆਦਾ ਟੈਨਸ਼ਨ ਹੋ ਗਈ ਸੀ ਵੀ ਹੁਣ ਰਿਟਾਇਰਮੈਂਟ ਇਸ ਹਫਤੇ 'ਚ, ਸੌਰੀ ਇਸ ਮਹੀਨੇ 'ਚ ਮੰਮੀ ਦੀ ਹੋ ਜਾਣੀ ਹੈ, ਤੇ ਇਸ ਤੋਂ ਬਾਅਦ ਵੀ ਫਿਰ ਉਹੀ ਹੈ ਨਾ ਇੱਕ ਗਰਮੀ ਸ਼ੁਰੂ ਹੋ ਜਾਣੀ ਹੈ, ਵੀ ਕੁਛ ਘਰ ਮਿਲਿਆ ਨਹੀਂ ਹੈਗਾ। ਤੇ ਫਾਈਨਲੀ ਇਹ ਟੈਨਸ਼ਨ ਥੋੜ੍ਹੀ ਜਿਹੀ ਘੱਟ ਗਈ ਹੈਗੀ ਹੈ ਵੀ ਕੇਰਾਂ ਚਲੋ ਪਲਾਟ ਤਾਂ ਲਿੱਤਾ ਗਿਆ ਹਨਾ। ਫਿਰ ਬਾਬਾ ਜੀ ਨੇ ਜਿਵੇਂ ਹਿੰਮਤ ਬਖਸ਼ੀ, ਹੌਲੀ ਹੌਲੀ ਇਹਨੂੰ ਤਿਆਰ ਕਰ ਲਾਂਗੇ ਮਕਾਨ ਹਨਾ।
ਅਸੀਂ ਇਹ ਪਲਾਟ ਦੇਖਿਆ ਨਹੀਂ ਸੀ ਤੇ ਮੇਰੇ ਬ੍ਰਦਰ ਨੇ ਵੀ ਨਹੀਂ ਦੇਖਿਆ ਸੀ, ਹਨਾ। ਤੇ ਮੇਰਾ ਬ੍ਰਦਰ ਕਹਿ ਰਿਹਾ ਸੀ ਚਲੋ ਆਪਾਂ ਸਾਰੇ ਚੱਲਦੇ ਹੈਗੇ ਆ, ਹਨਾ, ਤੇ ਤੇ ਮੰਮੀ ਨੂੰ ਵੀ ਨਾਲ ਲੈ ਚੱਲਦੇ ਹੈਗੇ, ਆਪਾਂ ਦੇਖ ਕੇ ਆਉਂਦੇ ਹੈਗੇ ਆ ਵੀ ਕਿਹੜੀ ਸਾਈਡ ਹੈ, ਕਿਹੋ ਜਿਹੀਆਂ ਗਲੀਆਂ, ਚਲੋ ਆਂਢ ਗੁਆਂਢ ਦਾ ਹੀ ਪਤਾ ਲੱਗ ਜਾਂਦਾ ਹੈ ਨਾ ਕਿਹੋ ਜਿਹੀਆਂ ਹੈਗੀ ਹੈਗੇ ਆ ਗਲੀ ਦੇ ਵਿੱਚ।
ਉਹਦੇ ਸਾਹਮਣੇ ਨੀ ਗਿਆ ਸੀ, ਉਹ ਬਹੁਤ ਸਵਾਦ ਬਣਾਉਂਦਾ ਇੱਥੋਂ ਕਹਿੰਦੀ ਆ ਨਾ ਜਿੱਥੇ ਬਬਲੇ ਵਾਲੇ ਆਏ ਉਧਰ ਨੀ ਗਏ ਸੀ।
ਹੋਰ
ਭਾਬੀ ਕਹਿੰਦੀ ਹਾਂ, ਉਹਦਾ ਕਹਿੰਦਾ ਨਾ ਖੜਨਾ ਨੀ। ਭਾਬੀ ਕਹਿੰਦੀ ਹਾਂ, ਉੱਥੇ ਤਾਂ ਰੋਟੀ ਮੈਂ ਕਿਹਾ ਰੋਟੀ ਚਾਹੀਦੀ ਬਣਾਉਣੀ ਦੇਣੀ ਹੈ। ਤੇ ਰੋਟੀ ਤੈਨੂੰ ਭੁੱਖ ਲੱਗੀ ਆ, ਅਸੀਂ ਉੱਥੋਂ ਲੈ ਕੇ ਆਉਂਦੇ। ਆਹੋ।
ਉਹਦੇ ਚਾਰ ਆ ਜਾਂਦਾ।
ਅਰੇ ਦੋ ਘਰ ਬਣ ਗਏ ਨਵੇਂ, ਦੋ ਘਰ ਬਣਾ ਲਏ ਨਵੇਂ।
ਨਹੀਂ, ਰਜਿਸਟਰੀ ਹੋਣੀ ਆ ਪਰਲੇ ਨਾਲ ਦੇ ਪਲਾਟ ਦੀ। ਇਹ ਵੀ ਵਧੀਆ ਹੋ ਗਿਆ ਸਮਾਂ ਦੀ, ਪਰਲੇ ਪਾਸੇ ਦੇ ਕੇ ਕਵਰ ਹੋ ਗਿਆ ਜੀ ਪਰਲੇ ਪਾਸੇ।
ਇੱਧਰਲਾ ਬਣ ਗਿਆ। ਨਹੀਂ, ਹੁਣ ਆਪਾਂ ਨੇ ਇੱਧਰਲੇ ਪਾਸੇ ਦਿੱਤਾ ਕਿ ਇੱਧਰਲੇ ਵਾਲਾ?
ਪਰਲੇ ਵਾਲਾ, ਪਰਲੇ
ਇੱਧਰਲੇ ਵਾਲਾ।
ਆਪਾਂ ਉਹ ਲਿਆ ਦਾ।
ਪਰਲੇ ਵਾਲਾ।
ਨਵੀਂ ਕੋਠੀ ਦੇ ਨਾਲ ਜ਼ਿਆਦਾ ਵਧੀਆ ਲੱਗਦਾ। ਉਹ ਕਿੰਨਾ ਡੇਢ ਸੌ ਗਜ ਲੱਗਿਆ?
ਵਧੀਆ ਸਮਾਂ ਦੀ ਲਗਾ ਹੱਥ ਬਣੇਗਾ ਦੋਨੇ ਪਾਸੇ।
ਆਪਣੇ ਨਾਲ ਹੀ ਲੱਗ ਗਿਆ।
ਹਾਂ।
ਉਹ ਗਾਹਾਂ ਦਾ।
ਨਹੀਂ, ਉਧਰ ਪਲਾਟ ਨਹੀਂ ਪਿਆ।
ਉਹ ਵੀ ਵਿਕਿਆ ਹੋਇਆ, ਉਹ ਵੀ ਪਾ ਲੈਣਗੇ।
ਸਹੀ ਤਾਂ ਜਾ ਕੇ ਪਤਾ ਲੱਗੂਗਾ।
ਉਹ ਵਿਕਿਆ ਹੋਇਆ ਹੀ ਹੈ।
ਹੁਣ ਤਾਂ ਵੇਖ ਤਾਂ ਥੋੜੀ ਥੋੜੀ, ਕਿਉਂਕਿ ਹੁਣ ਜਗ੍ਹਾ ਇੱਥੇ ਸੁੱਤੀ ਪਈ ਥੋੜੀ ਜਿਹੀ। ਨਹੀਂ ਤੇ ਇਹਨਾਂ ਨੇ ਰੇਟ ਵਧਾ ਦੇਣੇ ਤੇ ਪਰਾਂ ਉਹ ਕਹਿੰਦੇ ਤੇ ਪਰਾਂ ਪੈਣ ਲੱਗ ਗਏ ਨਾ, ਔਰ ਲੈਣੇ ਤਾਂ ਫਿਰ ਵਧਾ ਹੀ ਦੇਣੀ ਆ। ਜਿਹੜਾ ਇਦੋਂ ਰਾ ਉਹਨਾਂ ਦੇ ਵਿੱਚ ਇਹਨਾਂ ਪਰਾਂ ਪਾਉਣਾ।
ਉਹ ਉਹ ਬਰਾਦਰ ਨਾ ਬਹੁਤ ਵਧੀਆ ਰਹਿ ਗਏ। ਏਰੀਆ ਵੀ ਚੰਗਾ ਹੈ, ਬੰਦੇ ਦੀ ਸ਼ਾਂਤੀ ਵਾਲੀ ਹੈ।
ਪਹਿਲੇ ਤਾਂ ਸਾਰੇ ਰਹਿ ਗਏ ਸੀ, ਇਹ ਸਟਰੋਂਗ ਰਹੇ ਆ। ਔਰ ਦੂਜੇ ਬੇਟੀ ਕਹਿੰਦੇ ਦੂਜੇ ਪੜਦੇ ਆ। ਆਪਣੇ ਪਿੰਡ ਦਾ ਸਿਵਲ ਵਿੱਚੋਂ ਨਾ ਸਾਹਮਣੇ ਬਾਗ ਦੇ ਆਏ ਆਏ ਘਰ ਹੈ।
ਅਮਨ ਉਹ ਦੇਖਿਆ ਚੱਲ ਮੁੰਨਾ ਪਾਪੇ ਦੇ ਨਾਲ ਆਖਿਆ ਪਾਣੀ ਕੱਢ ਲਈ।
ਆਪ ਹੀ ਤੇ ਬੋਲਦੀ ਕਹਿੰਦੇ ਆਪ ਹੀ ਵਾਲਾ ਕੁਝ।
ਉਹਦਾ ਇਹਦਾ ਮਤਲਬ
ਨਹੀਂ, ਉਹਦਾ ਸੁਜਾਨ ਘਰ ਦਾ ਪਿੱਛੇ ਹੀ ਰਹਿ ਜਾਂਦਾ ਥੋੜਾ ਜਿਹਾ।
ਉਹ ਬਹੁਤ ਬਾਤ ਹੈ। ਉਹ ਤੋਂ ਪਿੱਛੋਂ ਹੋ ਜਾਂਦੇ ਆਪਣੀ। ਅੱਗੇ ਜਿਹੜੇ ਕੀਕਰ ਆ ਉਹ ਉਹ ਸੀਗੇ ਬਸ ਇਸੇ ਸੜਕ ਤੋਂ ਗਾਂਹ ਹੋ ਜਾਂਦਾ
ਹਾਂ, ਉਹ ਬਾਹਰ ਬਾਹਰ ਦੀ ਆਉਣਾ ਵੀ ਇੱਧਰ ਸੌਖਾ ਹੀ ਆ, ਜਦੋਂ ਆਉਣਾ ਹੋਊਗਾ ਹਾਈਵੇ ਤੋਂ ਬਾਹਰਲਾ ਬਾਈਪਾਸ ਦੀ ਆ ਕੇ ਉੱਧਰ ਦੀ।
ਉਹ ਸਾਰੇ ਪਾਸੇ ਤੋਂ ਮੈਨੂੰ ਕਲੋਜ਼ਾ ਹੀ ਲੱਗਦਾ।
ਬਸ ਤੁਹਾਡੀ ਝਾਗ ਸੀ ਕਿ ਹੁਣ ਮੈਂ ਮੈਂ ਵੀ ਇੰਤਜ਼ਾਮ ਕਰਦਾ ਹਾਂ ਵੀ ਉਹਦਾ। ਮੈਂ ਕਹਿਣਾ ਵੇਖਿਆ ਮੈਂ ਪਾਇਆ ਮੈਂ ਮੇਰੇ ਸੈੱਟ ਵਾਲੇ ਕੋਲ ਮੈਂ ਸਿੰਗਲ ਹੀ ਲੈਣੀ, ਮੈਂ ਇੱਕ ਹੀ ਲੈਣੀ ਮੈਂ ਤਾਂ।
ਲਓ ਜੀ, ਇੱਥੇ ਅਸੀਂ ਜਾਣ ਲਈ ਹੋ ਗਏ ਹਾਂ ਤਿਆਰ ਤੇ ਹੁਣ ਆਪਾਂ ਪਹੁੰਚਦੇ ਹੈਗੇ ਆ। ਆਪਾਂ ਜਾਣਾ ਹੈਗਾ ਮੋਟਰਸਾਈਕਲ ਤੇ, ਮੈਂ ਤੇ ਮੰਮੀ ਨੇ, ਤੇ ਇਹ ਪਹਿਲਾਂ ਹੀ ਪਹੁੰਚੇ ਹੋਏ ਹੈਗੇ ਉੱਥੇ ਹਨਾ। ਉਹ ਕਹਿੰਦੇ ਸੀਗਾ ਫੋਨ ਕੀਤਾ ਸੀ ਵੀ ਰੋਡ ਤੇ ਆ ਜਾਓ। ਤੇ ਲਓ ਜੀ, ਫਾਈਨਲੀ ਆਪਾਂ ਪਹੁੰਚ ਗਏ ਹੈਗੇ ਉਸ ਗਲੀ 'ਚ ਜਿੱਥੇ ਆਪਾਂ ਲਿਆ ਹੈਗਾ ਪਲਾਟ, ਤੇ ਆਹ ਜਿੱਥੇ ਦਰਵਾਜ਼ਾ ਲੱਗਿਆ ਹੋਇਆ ਹਨਾ, ਇੱਧਰਲੀ ਸਾਈਡ ਵਾਲੀ ਜਗ੍ਹਾ ਦੇ ਵਿੱਚੋਂ ਆਪਾਂ ਕਟਵਾਇਆ ਹੈਗਾ। ਆਹ ਜਿੱਥੋਂ ਦੀ ਐਂਟਰ ਕਰਦੇ ਹੈਗੇ, ਇਹ ਕਿਸੇ ਹੋਰ ਦਾ ਹੈਗਾ ਤੇ ਇਹਦੀ ਬੈਕ ਤੇ ਵੀ ਪਿੱਛੇ ਗਲੀ ਲੱਗਦੀ ਹੈਗੀ ਤੇ ਇੱਧਰ ਵੀ ਗਲੀ ਲੱਗਦੀ ਹੈਗੀ ਆ ਹਨਾ। ਤੇ ਇਹ ਆ ਦੇਖੋ, ਇਹ ਹੈਗਾ ਬਹੁਤ ਜ਼ਿਆਦਾ ਵੱਡਾ ਹੈ ਕਾਫੀ, ਮਤਲਬ ਇਹ ਹੋਊਗਾ ਛੇ ਸੌ ਗਜ਼ ਦੇ ਨੇੜੇ, ਤੇ ਆਪਾਂ ਲੈਣੀ ਸੀ ਜਗ੍ਹਾ ਤਿੰਨ ਸੌ ਗਜ਼। ਤਿੰਨ ਸੌ ਗਜ਼ ਦੇ ਵਿੱਚੋਂ ਵੀ ਆਪਾਂ ਸ਼ਹਿਰ ਦੇ ਵਿੱਚ ਨਾ ਡੇਢ ਸੌ ਗਜ਼, ਸੌ ਗਜ਼, ਮਤਲਬ ਇੰਨਿਆਂ ਦੇ ਵਿੱਚ ਹੀ ਪੋਰਸ਼ਨ ਤਿਆਰ ਕੀਤੇ ਹੁੰਦੇ ਆ, ਵੀ ਵਿਹੜਾ ਵਗੈਰਾ ਰੱਖਿਆ ਨਹੀਂ ਜ਼ਿਆਦਾ ਹੁੰਦਾ, ਥੋੜ੍ਹਾ ਬਹੁਤਾ ਹੀ ਹੁੰਦਾ ਹੈਗਾ। ਤੇ ਆਪਾਂ ਬਣਾਉਣੇ ਹੈਗੇ ਇੱਥੇ ਦੋ ਪੋਰਸ਼ਨ, ਮਤਲਬ ਇੱਕ ਮੇਰੇ ਜੇਠ ਦਾ ਹੋ ਜਾਊਗਾ, ਇੱਕ ਸਾਡਾ ਹੋ ਜਾਊਗਾ, ਅਲੱਗ-ਅਲੱਗ ਹੋਊਗਾ। ਜਿਵੇਂ ਵਿਹੜਾ ਚਲੋ ਆਪਾਂ ਇੱਕ ਰੱਖ ਲੈਣੇ ਹੈਗੇ ਆ ਤੇ ਪੋਰਸ਼ਨ ਮਤਲਬ ਅਲੱਗ-ਅਲੱਗ ਬਣਾ ਲਾਂਗੇ ਹਨਾ।
ਕਿਵੇਂ
ਨਹੀਂ ਦੇਣਗੇ ਵਿੱਚ ਦੇ ਦੇ ਇੱਟਾਂ ਆਪਾਂ ਨੂੰ?
ਸਹੀ ਹੈ।
ਅੱਛਾ,
ਚਲੋ ਤਾਂ ਬਣਿਆ ਨਹੀਂ ਜਾਂਦਾ ਕੀ ਪਾਉਣਾ ਵਾਲਾ ਰਹਿ ਗਿਆ।
ਕਿੰਨੇ ਕੁ ਦੇ ਹੋਣਗੇ ਇੱਟਾਂ? ਨਹੀਂ ਪਟਾ ਕੇ ਪਾਵਾਂਗੇ ਆਪਾਂ ਤਾਂ ਫਿਰ ਨਕਸ਼ੇ ਹਿਸਾਬ ਨਾਲ ਹੀ ਪਾਵਾਂਗੇ।
ਉਹ ਨਹੀਂ ਆਏ ਥੋੜ੍ਹਾ।
ਆਹ ਤਾਂ ਉਹੀ ਅੱਟ ਪੱਟਾ ਬਰਾਂਡਾ ਜਿਹਾ ਪਾ ਰੱਖਿਆ ਇਹਨਾਂ ਨੇ।
ਆਪਾਂ ਤਾਂ ਪਿੱਛੇ ਛੱਡਾਂਗੇ, ਉਨੀ ਜਗ੍ਹਾ ਤੇ ਛੱਡੀ ਜਾਊਗਾ।
ਪਿੱਛੇ ਜੇ ਆਪਾਂ ਨਾ ਵੀ ਛੱਡਾਂਗੇ। ਤੇ ਇੱਥੇ ਅਸੀਂ ਮਿਣਦੇ ਪਏ ਸੀਗੇ ਵੀ ਸਾਡੀ ਕਿੰਨੀ ਕੁ ਜਗ੍ਹਾ ਹੈਗੀ ਹੈ ਹਨਾ, ਵੀ ਇਹ ਕਾਫੀ ਵੱਡਾ ਹੈਗਾ, ਵੀ ਅੱਧ ਤੱਕ ਜਾਊਗੀ ਜਾਂ ਕਿੰਨੀ ਜਾਊਗੀ, ਕਿਉਂਕਿ ਮੈਨੂੰ ਇਹ ਕਰੇਜ਼ ਹੈਗਾ ਵੀ ਪਿੱਛੇ ਦੋ ਕਮਰੇ ਜਿਹੜੇ ਵਧੀਆ ਤਾਂ ਬਣਨ, ਥੋੜ੍ਹੇ ਜਿਹੇ ਵੱਡੇ ਬਣਨ, ਵੀ ਪਹਿਲਾਂ ਵਾਲਾ ਨਾ ਹਿਸਾਬ ਹੋਵੇ ਵੀ ਭੀੜ ਭੜੱਕਾ ਜਿਹਾ ਹੋਵੇ ਹਨਾ। ਤੇ ਉਹੀ ਅਸੀਂ ਦੇਖਦੇ ਸੀਗੇ ਵੀ ਸਾਨੂੰ ਚਾਹੀਦੇ ਹੈਗੇ ਸਿੱਧੇ ਸਿੱਧੇ ਚਾਰ ਕਮਰੇ, ਦੋ ਉੱਧਰਲੇ ਤੇ ਦੋ ਇੱਧਰਲੇ ਹਨਾ, ਵੀ ਉਹ ਬਣ ਜਾਣਗੇ ਜਾਂ ਨਹੀਂ, ਵੀ ਫਰੰਟ ਕਿੰਨਾ ਬਣਦਾ ਹੈਗਾ ਹਨਾ। ਤੇ ਅਸੀਂ ਘਰੋਂ ਕੋਈ ਫੀਤਾ ਵਗੈਰਾ ਨਹੀਂ ਲੈ ਕੇ ਗਏ ਸੀ। ਤੇ ਫਿਰ ਮੇਰੇ ਬ੍ਰਦਰ ਨੇ ਬਸ ਉੱਥੇ ਹੀ ਜੁਗਾੜ ਲਾਇਆ ਵੀ ਉੱਥੇ ਇੱਕ ਸੋਟੀ ਤੋੜੀ ਹਨਾ ਦਰਖਤ ਤੋਂ, ਉਹਨੂੰ ਤਿੰਨ ਕੁ ਫੁੱਟ ਦੀ ਬਣਾਇਆ ਤੇ ਉਸ ਹਿਸਾਬ ਨਾਲ ਅਸੀਂ ਮਿਣਤੀ ਕਰਨ ਲੱਗ ਗਏ ਹਨਾ। ਦੇਖੋ ਵੀ ਡੂੰਘਾ ਤਾਂ ਇਹ ਕਾਫੀ ਲੱਗਾ ਸਾਨੂੰ ਹਨਾ, ਵੀ ਬਹੁਤ ਸਾਰੀ ਭਰਤੀ ਵਗੈਰਾ ਪਊਗੀ, ਪਹਿਲਾਂ ਇਹਦੀ ਸਫਾਈ ਕਰਾਉਣੀ ਪੈਣੀ ਹੈ, ਫਿਰ ਭਰਤੀ ਕਰਾਉਣੀ ਪੈਣੀ ਹੈ। ਸੰਘਰਸ਼ ਤਾਂ ਚਲੋ ਹੁੰਦਾ ਹੀ ਆ ਹਨਾ ਜਦੋਂ ਨਵਾਂ ਮਕਾਨ ਬਣਦਾ ਹੈਗਾ। ਤੇ ਪਰ ਮੈਨੂੰ ਲੱਗਦਾ ਵੀ ਜੈਂਟਸ ਨਾਲੋਂ ਹਨਾ, ਭਰਾਵਾਂ ਨਾਲੋਂ ਭੈਣਾਂ ਨੂੰ ਬਾਹਲਾ ਚਾਅ ਹੁੰਦਾ ਹੈ ਨਾ ਵੀ ਜਗ੍ਹਾ ਬਣਨ ਦਾ, ਲੇਡੀਜ਼ ਨੂੰ ਵੀ ਚਲੋ ਸਾਡਾ ਘਰ ਬਣੂਗਾ, ਕਿਉਂਕਿ ਲੇਡੀਜ਼ ਦਾ ਤਾਂ ਮੋਹ ਹਨਾ ਘਰ ਦੇ ਨਾਲ ਹੀ ਹੁੰਦਾ ਹੈ ਨਾ। ਆਪਾਂ ਉਹਨੂੰ ਬਣਾਉਂਦੀਆਂ, ਸਜਾਉਂਦੀਆਂ ਹਨਾ, ਆਪਦੇ ਹਿਸਾਬ ਨਾਲ ਸਾਰਾ ਕੁਛ ਕਰਦੀਆਂ। ਜਿਵੇਂ ਹੁਣ ਹੀ ਅਸੀਂ ਤਿਆਰੀ ਕਰਨ ਲੱਗ ਜਾਂਦੇ ਹਾਂ ਵੀ ਆਹ ਆਪਾਂ ਨਵੇਂ ਘਰੇ ਕਰਾਂਗੇ ਜਾ ਕੇ ਹਨਾ, ਆਹ ਉਵੇਂ ਕਰਾਂਗੇ ਆਪਾਂ, ਵੀ ਇਸ ਤਰ੍ਹਾਂ ਬਣਾਵਾਂਗੇ, ਇਸ ਤਰ੍ਹਾਂ ਕਰਾਂਗੇ ਹਨਾ। ਇਹ ਹੁੰਦਾ ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਇੱਕ ਇੱਕ ਵਾਰੀ ਤਾਂ ਜ਼ਰੂਰ ਹਨਾ ਵੀ ਹਰ ਇੱਕ ਔਰਤ ਨੂੰ ਆਪਦੀ ਪਸੰਦ ਦਾ ਘਰ ਮਿਲਣਾ ਚਾਹੀਦਾ ਹੈਗਾ। ਵੀ ਬਹੁਤ ਜੱਦੋ ਜਹਿਦ ਕਰਨੀ ਪੈਂਦੀ ਆ ਹਰ ਇੱਕ ਲੇਡੀ ਨੂੰ। ਮੈਂ ਦੇਖਿਆ ਵੀ ਸੰਘਰਸ਼ ਬਹੁਤ ਹੁੰਦਾ ਹੈ ਹਨਾ ਇਸ ਦੇ ਵਿੱਚ, ਘਰ ਬਣਾਉਣ ਦੇ ਵਿੱਚ।
ਗਿਆਰਾਂ ਬਾਰਾਂ ਚੌਦਾਂ
ਛੇ ਸਾਢੇ ਕੁ ਛੇ ਹੋਊਗਾ,
ਚੱਲ ਹੁਣ
ਉੱਨੀ ਛੇ ਤੀਹ ਅਠਾਰਾਂ ਹੁੰਦੇ ਆ, ਸਾਢੇ ਕੁ ਛੇ, ਸਵਾ ਕੁ ਛੇ।
ਹੈ ਸਤਵੰਜਾ। ਇਹ ਕਿੰਨਾ ਪਾਉਣਾ ਉਹਨਾਂ ਪਤਾ?
ਤੇ ਲਓ ਜੀ, ਫਾਈਨਲੀ ਅੱਜ ਸੀਗੇ ਸਾਰੇ ਜਣੇ ਬਹੁਤ ਹੀ ਖੁਸ਼, ਕਿਉਂਕਿ ਅੱਜ ਆਪਾਂ ਨੂੰ ਆ ਜਿਹੜਾ ਆਪਣੇ ਦਿਮਾਗ ਤੇ ਜਿਹੜੀ ਟੈਨਸ਼ਨ ਸੀ ਉਹ ਲਹਿ ਗਈ ਹੈਗੀ ਆ। ਪਲਾਟ ਆਪਣਾ ਡਨ ਹੋ ਗਿਆ ਹੈਗਾ ਹਨਾ, ਮਿਲ ਗਿਆ ਹੈਗਾ। ਸਾਰਿਆਂ ਨੂੰ ਇਹ ਵੀ ਸੀਗਾ ਵੀ ਇਸੇ ਰੋਡ ਤੇ ਮਿਲ ਜੇ ਤੇ ਮਾਰਕੀਟ ਜਾਂ ਜੋ ਵੀ ਹਨਾ ਸਾਡਾ ਸ਼ਹਿਰ ਹੈਗਾ ਉਹ ਨੇੜੇ ਹੋਵੇ, ਵੀ ਬਾਹਰ-ਬਾਹਰ ਨਾ ਮਿਲੇ ਸ਼ਹਿਰ ਚੋਂ ਨਾ, ਕਿਉਂਕਿ ਬੱਚੇ ਛੋਟੇ ਆ, ਦਿੱਕਤ ਆ ਜਾਂਦੀ ਹੈਗੀ ਇਹਨਾਂ ਚੀਜ਼ਾਂ ਦੀ ਹਨਾ। ਵੀ ਜੇ ਆਪਾਂ ਕਾਫੀ ਜਿਵੇਂ ਦੂਰ ਦੂਰ ਵੀ ਦੇਖੇ ਸੀਗੇ, ਸ਼ਹਿਰੋਂ ਬਾਹਰ ਜਿਵੇਂ ਹੁੰਦੇ ਆ ਹਨਾ, ਖੇਤ ਹੀ ਲੱਗ ਜਾਂਦੇ ਸੀਗੇ ਨਾਲ, ਤੇ ਉੱਥੇ ਵੀ ਥੋੜ੍ਹੀ ਦਿੱਕਤ ਆਉਂਦੀ ਸੀਗੀ, ਬੱਚੇ ਛੋਟੇ ਆ, ਸਾਈਕਲ ਤੇ ਵੀ ਆਉਣਗੇ ਜਾਂ ਹਨਾ ਹਜੇ, ਤੇ ਸਕੂਲ ਸਕਾਲ ਜਾਣ 'ਚ ਵੀ ਪ੍ਰੋਬਲਮ ਆਊਗੀ ਹਨਾ। ਤੇ ਇਹ ਚੀਜ਼ਾਂ ਨੂੰ ਦੇਖਦੇ ਹੋਏ ਅਸੀਂ ਬਹੁਤ ਸਾਰੇ ਰਿਜੈਕਟ ਕੀਤੇ ਆ ਹਨਾ। ਪਹਿਲਾਂ ਪਲਾਟ ਵੀ, ਮਕਾਨ ਵੀ, ਜੇ ਮਕਾਨ ਮਿਲਦੇ ਸੀਗੇ ਤਾਂ ਸਾਨੂੰ ਜਾਂ ਤਾਂ ਬਹੁਤ ਪੁਰਾਣਾ ਹੁੰਦਾ ਸੀਗਾ ਉਹ, ਤੇ ਇਕੱਠੇ ਸਾਨੂੰ ਕਿਤੇ ਮਿਲੇ ਹੀ ਨਹੀਂ ਗੇ। ਤੇ ਅੱਜ ਸਾਰੇ ਬਹੁਤ ਖੁਸ਼ ਸੀਗੇ ਹਨਾ, ਵੀ ਚਲੋ ਇੱਕ ਦੂਜੇ ਨੂੰ ਵਧਾਈ ਦੇ ਰਹੇ ਸੀਗੇ ਵੀ ਫਾਈਨਲੀ ਡਨ ਹੋ ਗਿਆ। ਹੁਣ ਇਸ ਤੋਂ ਪਾਰਟੀ ਤੋਂ ਬਾਅਦ ਆਪਾਂ ਦੇਖਦੇ ਹੈਗੇ ਆ ਵੀ ਉਹਨਾਂ ਦੇ ਸਾਰੇ ਪੈਸੇ ਦੇ ਕੇ ਹਨਾ, ਅੱਧੇ ਦਿੰਦੇ ਹੁੰਦੇ ਆ ਪਹਿਲਾਂ ਪਹਿਲਾਂ ਅੱਧੇ ਕੁ ਦੇ ਕੇ ਤੇ ਬਿਆਨਾ ਵਗੈਰਾ ਹੋ ਜਾਂਦਾ ਹੈਗਾ ਜੋ ਵੀ ਹੁੰਦਾ। ਤੇ ਫਿਰ ਫਾਈਨਲੀ ਆਪਾਂ ਸਾਰੇ ਜੋ ਵੀ ਤਰੀਕ ਉੱਥੇ ਲਿਖੀ ਹੋਈ ਹੈ, ਫਿਕਸ ਕੀਤੀ, ਉਹਦੇ ਹਿਸਾਬ ਨਾਲ ਸਾਰੇ ਪੈਸੇ ਦੇਵਾਂਗੇ। ਤੇ ਇਸ ਤੋਂ ਬਾਅਦ ਚਲੋ ਜੀ ਉਹ ਆਪਣੀ ਫਾਈਨਲੀ ਲਾਸਟਲੀ ਆਪਣੀ ਉਹ ਜਗ੍ਹਾ ਬਣ ਜਾਂਦੀ ਹੈ ਹਨਾ। ਤੇ ਇਸ ਤੋਂ ਬਾਅਦ ਆਪਾਂ ਉੱਥੇ ਕੰਮ ਸ਼ੁਰੂ ਕਰਾਂਗੇ। ਤੇ ਗਰਮੀ ਵੀ ਬਹੁਤ ਹੈ ਤੇ ਪਰ ਇਹ ਕਰਨਾ ਵੀ ਪੈਣਾ ਹਨਾ, ਵੀ ਨਾਲ ਦੀ ਨਾਲ ਹੋ ਜਾਏ ਜਿਹੜਾ, ਚਲੋ ਦੀਵਾਲੀ ਦੇ ਨੇੜੇ ਤੱਕ ਡਨ ਹੋ ਹੀ ਜਾਵੇ, ਵਾਹਿਗੁਰੂ ਕਰੇ। ਚਲੋ ਜੀ, ਇੱਥੇ ਕਰਦੇ ਹੈਗੇ ਵੀਡੀਓ the and. Video ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਨਾ। ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਨੈਕਸਟ ਟਾਈਮ ਕਿਸੇ ਨਵੀਂ ਵੀਡੀਓ ਦੇ ਵਿੱਚ, ਨਵੇਂ ਵਲੌਗ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।